ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਪਹੁੰਚੇ ਹਾਂ, ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਆਫਿਸ ਦੇ ਬਾਹਰ ਜਿਹੜਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਹ ਦੇਖ ਸਕਦੇ ਹਾਂ ਕਿ ਭੁੱਖ ਹੜਤਾਲ ਜਿਹੜੀ ਰੱਖੀ ਗਈ ਆ, ਉਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਜਿਹੜੇ ਇੱਥੇ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਇੱਥੇ ਪਹੁੰਚੀ ਹੋਈ ਆ, ਉਹ ਸਾਰੀ ਦਿਖਾਈ ਜਾਵੇ। ਤੇ ਸਭ ਤੋਂ ਪਹਿਲਾਂ ਜਿਹੜੇ ਸਤਿਕਾਰਯੋਗ ਇੱਥੇ ਸਾਥੀ ਆਮ ਆਦਮੀ ਪਾਰਟੀ ਦੇ ਜਿਹੜੇ ਬੈਠੇ ਨੇ ਸਵੇਰ ਦੇ ਲੰਮੇ ਸਮੇਂ ਤੋਂ ਇਸ ਭੁੱਖ ਹੜਤਾਲ ਦੇ ਵਿੱਚ, ਉਹ ਸਾਰੇ ਦਿਖਾਏ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਸਮੁੱਚੀ ਲੀਡਰਸ਼ਿਪ ਇੱਥੇ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ।
ਕੇਜਰੀਵਾਲ ਦੀ ਸੋਚ ਦੇ ਠੋਕ ਕੇ, ਕੇਜਰੀਵਾਲ ਦੀ ਸੋਚ ਦੇ ਠੋਕ ਕੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਛਾਬੜਾ ਸਾਹਿਬ, ਸ਼ੁਭ ਨੇਮ ਤੇ ਕੀ ਅਹੁਦਾ, ਪਾਰਟੀ 'ਚ ਕੀ ਸੇਵਾ ਨਿਭਾ ਰਹੇ ਹੋ?
ਸਰ, ਮੇਰਾ ਨਾਮ ਪਵਨ ਛਾਬੜਾ, ਜੁਆਇੰਟ ਸੈਕਟਰੀ ਪੰਜਾਬ ਆਮ ਆਦਮੀ ਪਾਰਟੀ ਤੋਂ।
ਅੱਛਾ, ਅੱਜ ਇੱਥੇ ਧਰਨਾ ਲੱਗਿਆ ਸੀਪੀ ਆਫਿਸ ਦੇ ਸਾਹਮਣੇ ਜਿਹੜਾ ਭੁੱਖ ਹੜਤਾਲ ਨੂੰ ਲੈ ਕੇ, ਕਿਵੇਂ?
ਜੀ, ਇਹ ਇਦਾਂ ਵੇ ਜੀ, ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਨੇ ਸਾਡੇ ਜਿਹੜੇ ਦਿੱਲੀ ਦੇ ਸੀਐਮ ਸਾਹਿਬ ਹੈ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਈਡੀ ਦਾ ਜਾਂ ਦੂਜਾ ਇਹੋ ਜਿਹਾ ਕੋਈ ਵੀ ਕਿਸੇ ਤਰ੍ਹਾਂ ਦਾ ਨਜਾਇਜ਼ ਪਾ ਕੇ ਅੰਦਰ ਕੀਤਾ, ਉਹਨਾਂ ਨੂੰ ਤਾਂ ਅੰਦਰ ਕਰ ਲਿਆ ਉਹਨਾਂ ਨੇ, ਪਰ ਉਹਨਾਂ ਦੀ ਸੋਚ ਨੂੰ ਕਦੇ ਨਹੀਂ ਅੰਦਰ ਕਰ ਸਕਦੇ। ਜਿੰਨਾ ਮਰਜ਼ੀ ਜੇਲ੍ਹ 'ਚ ਪਾ ਲੈਣ, ਜਿੱਡਾ ਮਰਜ਼ੀ ਜੋ ਮਰਜ਼ੀ ਇਹ ਕਰ ਲੈਣ, ਹਮੇਸ਼ਾ ਜਦੋਂ ਵੀ ਇਹ ਸੈਂਟਰ ਦੀ ਸਰਕਾਰ ਡਰਦੀ ਹੈ, ਫਿਰ ਈਡੀ ਨੂੰ ਅੱਗੇ ਕਰਦੀ ਹੈ।
ਉਹਨਾਂ ਦੀ ਸੋਚ ਨੂੰ ਨਹੀਂ ਅੰਦਰ ਕਰ ਸਕਦੇ। ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਸੋਚ ਦੇ ਉੱਤੇ ਜਗ੍ਹਾ ਜਗ੍ਹਾ, ਇੱਥੇ ਲੁਧਿਆਣੇ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਸਾਰੇ ਪੰਜਾਬ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਚਾਹੇ ਉਹ ਐਮਐਲਏ ਸਾਹਿਬ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਅਹੁਦੇ ਤੇ ਨੇ, ਸਭ ਭੁੱਖ ਹੜਤਾਲ ਤੇ ਨੇ।
ਧਰਨਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਧਰਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ ਜੀ ਭੁੱਖ ਹੜਤਾਲ ਦਾ। ਜੀ।
ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਵਾ, ਕਿਵੇਂ ਉਹਨੂੰ ਦੇਖਦੇ ਆ?
ਜੀ, ਇਹ ਸਰ ਆਪਣੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਹਿਣ ਵਾਂਗੂ ਅਸੀਂ 13-0 ਦੇ ਨਾਲ ਇਹ ਸੀਟਾਂ ਟੋਟਲ ਪੰਜਾਬ ਦੀਆਂ ਜਿੱਤ ਰਹੇ ਹਾਂ ਲੋਕ ਸਭਾ ਦੀਆਂ। ਇਸ ਕਰਕੇ ਡਰਦੇ ਹੋਏ ਸਾਡੇ ਸੀਐਮ ਸਾਹਿਬ ਨੂੰ ਪਹਿਲਾਂ ਉਹਨਾਂ ਨੇ ਉੱਥੇ ਪ੍ਰਚਾਰ ਤੋਂ ਰੋਕਣ ਲਈ ਇਹ ਸਭ ਕੁਝ ਕੀਤਾ। ਹੋ ਸਕਦਾ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਹੋਚੀ ਹਰਕਤ ਕਰਨ।
ਜਿਹੜੀ ਸੈਂਟਰ ਸਰਕਾਰ ਆ, ਕਿਸਾਨਾਂ ਦੇ ਨਾਲ ਕਾਫੀ ਤਸ਼ੱਦਦ ਹੋ ਰਿਹਾ, ਕਿਸਾਨਾਂ ਦੇ ਨਾਲ ਬੜਾ ਧੱਕਾ ਹੋ ਰਿਹਾ, ਕਿਵੇਂ ਦੇਖਦੇ ਹੋ?
ਜੀ। ਉਹ ਸਰ ਉਹ ਤਾਂ ਬੜੀ ਦੇਰ ਦੇ ਬੈਠੇ ਆ ਇੱਥੇ ਹਰਿਆਣੇ ਦੇ ਕੋਲ, ਕੋਈ ਮੀਡੀਆ ਕੋਈ ਕਿਸੇ ਤਰ੍ਹਾਂ ਦਾ ਕਿਤੇ ਖਬਰ ਨਹੀਂ ਆਉਣ ਦਿੰਦੇ। ਟੋਟਲ ਇਹਨਾਂ ਨੇ ਜਿਹੜਾ ਮੀਡੀਆ ਖਰੀਦਿਆ ਹੋਇਆ।
ਲੁਧਿਆਣਾ ਤਾਂ ਖਬਰਾਂ ਛੱਡਦਾ ਨਹੀਂ, ਠਾਠਾ ਲਾ ਰਿਹਾ।
ਲੁਧਿਆਣਾ ਨਹੀਂ ਛੱਡਦਾ, ਤੁਸੀਂ ਤੁਹਾਨੂੰ ਸ਼ਾਬਾਸ਼ ਹੈ ਤੁਹਾਡੇ, ਤੁਸੀਂ ਲਾ ਰਹੇ ਹੋ।
ਕੀ ਮੈਸੇਜ ਆ ਅੱਗੇ ਫਿਰ?
ਮੈਸੇਜ ਸਰ ਆ ਰਹੀਆਂ ਲੋਕ ਸਭਾ ਦੀਆਂ ਸੀਟਾਂ, ਇਹ ਕਹਿੰਦੇ ਨੇ 400, ਮੈਂ ਕਹਿੰਦਾ ਇਹ ਸਰਕਾਰ ਹੀ ਨਹੀਂ ਬਣਾਉਣ ਦੇਣੀ। ਸਾਡੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਨਾਲ ਹਰਾਊਗੀ ਇਹਨਾਂ ਨੂੰ।
ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਕਹਿੰਦੇ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ ਕਰਪਸ਼ਨ ਦੇ ਖਿਲਾਫ ਸੀਗੀ ਕਹਿੰਦੇ ਆਪ ਹੀ ਕਰਪਸ਼ਨ ਦੇ ਘੁਟਾਲੇ ਆ।
ਜੀ, ਨਹੀਂ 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 ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਕੋਈ ਕਰਪਸ਼ਨ ਦੱਸੋ ਤੁਸੀਂ ਸਾਡੀ, ਜੋ ਸਾਡੇ ਸੀਐਮ ਸਾਹਿਬ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹ ਜਿਹੜੇ ਕੰਮ ਕਰ ਰਹੇ ਨੇ, ਪਬਲਿਕ ਤੱਕ ਪਹੁੰਚ ਰਹੇ ਨੇ। ਇੱਕ ਇੱਕ ਏਰੀਏ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਆ, ਕਿੰਨਾ ਕਿੰਨਾ ਬੰਦਾ ਰੋਜ਼ ਦਾ ਉੱਥੇ ਚੈੱਕਅਪ ਕਰਾਉਂਦਾ, 38 ਟੈਸਟ ਫ੍ਰੀ ਨੇ, ਦਵਾਈਆਂ ਫ੍ਰੀ ਨੇ, ਪਿੰਡਾਂ ਦੇ ਵਿੱਚ ਟੇਲਾਂ ਤੱਕ ਪਾਣੀ ਜਾ ਰਿਹਾ, ਐਂਡ ਟੇਲ ਤੱਕ, ਤੀਰਥ ਯਾਤਰਾ ਦਿੱਤੀਆਂ ਨੇ, ਸਕੂਲ ਆਫ ਐਮੀਨੈਂਸ ਖੋਲ੍ਹੇ ਨੇ। ਕਿੰਨੇ ਕੰਮ ਤੁਹਾਨੂੰ ਗਿਣਾਈਏ ਜੀ ਜਿਹੜੇ ਪਬਲਿਕ ਲਈ ਕਰ ਰਹੇ ਹਾਂ ਅਸੀਂ। ਬਾਕੀ ਸਮਾਂ ਲੱਗਦਾ, 70 ਸਾਲ ਦਾ ਇਹ ਵਿਗੜਿਆ ਹੋਇਆ ਤਾਣਾ ਬਾਣਾ, ਥੋੜਾ ਟਾਈਮ ਲੱਗੂਗਾ, ਬਹੁਤ ਕੁਝ ਸਿੱਧਾ ਹੋ ਗਿਆ, ਬਾਕੀ ਵੀ ਬਹੁਤ ਜਲਦੀ ਹੋ ਜਾਊਗਾ।
ਅੱਜ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਜਿੰਨੇ ਵੀ ਆਪਣੇ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਆਮ ਆਦਮੀ ਪਾਰਟੀ ਦੀ, ਅਗਲਾ ਕੀ ਕੰਟੈਸਟ?
ਅਗਲਾ ਕੀ?
ਇਸ ਤੋਂ ਅਗਲਾ ਕੀ ਕੰਟੈਸਟ ਆਪਣਾ, ਇਸ ਤੋਂ ਅੱਗੇ ਕੀ ਕਰਨ ਜਾ ਰਹੇ?
ਇਸ ਤੋਂ ਬਾਅਦ ਦੇਖਦੇ ਹਾਂ ਜੀ, ਜੇ ਤਾਂ ਇਹ ਕੋਈ ਅਸਰ ਹੁੰਦਾ ਇਹਨਾਂ ਦੇ ਸੈਂਟਰ ਤੇ, ਨਹੀਂ ਤਾਂ ਫਿਰ ਅੱਗੇ ਦਾ ਜੋ ਹਾਈ ਕਮਾਂਡ ਆਰਡਰ ਕਰੂਗਾ, ਅਸੀਂ ਹਰ ਟਾਈਮ ਤਨ ਮਨ ਧਨ ਤੋਂ ਐਨ ਪੂਰੀ ਜਾਨ ਨਾਲ ਆਪਣੀ ਜਾਨ ਤੱਕ ਦੇਣ ਨੂੰ ਤਿਆਰ ਹਾਂ ਪਾਰਟੀ ਲਈ। ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ।
ਸਰ, ਇੱਕ ਜੇ ਸਕੂਲ ਦੀ ਗੱਲ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਸਕੂਲ ਐਨੀਮੇਸ਼ਨ ਖੋਲ੍ਹਿਆ ਗਿਆ 32 ਸੈਕਟਰ ਦੇ ਵਿੱਚ, ਇੰਦਰਾਪੁਰੀ ਤੋਂ ਸਕੂਲ ਸ਼ਿਫਟ ਕੀਤਾ ਗਿਆ। ਸਾਡੇ ਕੋਲ 10-15 ਪਰਿਵਾਰ ਇਸ ਤਰ੍ਹਾਂ ਦੇ ਆਏ ਜਿਹੜੇ ਕਹਿ ਰਹੇ ਕਿ ਸਾਡੇ 9ਵੀਂ ਕਲਾਸ ਦੇ ਬੱਚੇ ਤੋਂ 10ਵੀਂ 'ਚ ਐਡਮਿਸ਼ਨ ਨਹੀਂ ਮਿਲਦੀ ਵੀ ਉਹਨਾਂ ਨੂੰ।
ਕੋਈ ਗੱਲ ਨਹੀਂ, ਉਹ ਮੇਰੀ ਨੌਲੇਜ ਨਹੀਂ, ਜਾ ਕੇ ਆਵਾਂਗੇ ਜੀ ਅਸੀਂ ਕੱਲ੍ਹ ਹੀ ਜਾ ਕੇ ਜੋ ਉਹਨਾਂ ਲਈ ਹੋ ਸਕਦਾ ਕਰਾਂਗੇ। ਤੁਸੀਂ ਮੈਨੂੰ ਉਹਨਾਂ ਦਾ ਨੰਬਰ ਦਿਓ, ਅਸੀਂ ਆਪਣੀ ਨਾਰਥ ਦੀ ਪੂਰੀ ਟੀਮ ਲੈ ਕੇ ਜਾਵਾਂਗੇ। ਸਾਰੇ ਮੇਰੇ ਭਰਾ ਖੜੇ ਨੇ, ਜਿੱਦਾਂ ਤਰ੍ਹਾਂ ਦੀ ਉਹਨਾਂ ਨੂੰ ਹੈਲਪ ਦੀ ਲੋੜ ਹੋਊਗੀ ਹਰ ਤਰ੍ਹਾਂ ਦੀ ਕਰਾਂਗੇ।
ਪਾਰਟੀ ਸੇਵਾ ਲਈ ਹਾਜ਼ਰ?
ਮੈਂ ਕਿਹਾ ਜੀ ਹਰ ਟਾਈਮ ਹਾਜ਼ਰ ਹਾਂ, ਦਿਨ ਰਾਤ ਹਾਜ਼ਰ ਹਾਂ। 365 ਦਿਨ ਭੁੱਖ ਹੜਤਾਲ ਤੇ ਬਿਠਾ ਲਓ, ਮਰ ਗਏ ਤਾਂ ਵੀ ਕੋਈ ਨਹੀਂ।
जब जब मोदी डरता है,
ईडी आगे करता है।
जब जब मोदी डरता है,
ईडी को आगे करता है।
ਕੇਜਰੀਵਾਲ ਤੇਰੀ ਸੋਚ ਤੇ ਕੇਜਰੀਵਾਲ ਤੇਰੀ ਸੋਚ ਤੇ ਆਮ ਆਦਮੀ ਪਾਰਟੀ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।